Punjab Kesari ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹੈ। ਦਰਸ਼ਕੋ, ਇਸ ਵੇਲੇ ਤੁਹਾਨੂੰ ਲੈ ਕੇ ਆਏ ਹਾਂ ਮਾਤਾ ਕੌਲਾਂ ਜੀ ਮਿਸ਼ਨ ਹੌਸਪਿਟਲ, ਜੋ ਕਿ ਇੱਕ 50 ਬੈਡਡ ਹੌਸਪਿਟਲ ਹੈ, 50 ਸਾਲ ਪੁਰਾਣਾ ਹੌਸਪਿਟਲ ਹੈ। ਅੱਜ ਇੱਕ ਖਾਸ ਮੌਕਾ ਹੈ, ਸਨ ਫਾਉਂਡੇਸ਼ਨ ਵੱਲੋਂ ਇੱਕ ਖਾਸ fully equvipid ambulance ਜੋ ਹੈ ਹਸਪਤਾਲ ਨੂੰ ਡੋਨੇਟ ਕੀਤੀ ਜਾ ਰਹੀ ਹੈ। ਵੇਖ ਸਕਦੇ ਹੋ ਇੱਥੇ ਜੋ ਵੀ ਕਮੇਟੀ ਮੈਂਬਰਸ ਨੇ, ਜਿੰਨੇ ਵੀ ਡਾਕਟਰਸ ਨੇ, ਹਰ ਕੋਈ ਇੱਥੇ ਇਸ ਵੇਲੇ ਮੌਜੂਦ ਹੈ ਇਸ ਖਾਸ ਮੌਕੇ ਤੇ। ਔਰ ਨਾਲ ਦੇ ਨਾਲ ਦੱਸਣਾ ਚਾਹਾਂਗੀ, ਵਿਕਰਮਜੀਤ ਸਿੰਘ ਸੈਣੀ ਜੀ, ਜੋ ਕਿ ਮੈਂਬਰ ਪਾਰਲੀਮੈਂਟ ਨੇ, ਰਾਜ ਸਭਾ ਦੇ ਮੈਂਬਰ ਨੇ, ਨਾਲ ਦੇ ਨਾਲ ਦੱਸਣਾ ਚਾਹਾਂਗੀ ਜੀ ਸਨ ਫਾਉਂਡੇਸ਼ਨ ਦੇ ਚੇਅਰਮੈਨ ਨੇ। ਹਰੀ ਝੰਡੀ ਵਿਖਾ ਦਿੱਤੀ ਗਈ ਹੈ ਇਸ ਐਂਬੂਲੈਂਸ ਨੂੰ, ਜੋ ਕਿ ਸੇਵਾ ਕਰੇਗੀ ਲੋਕ ਸੇਵਾ ਲਈ। ਤੁਹਾਨੂੰ ਦੱਸਣਾ ਚਾਹਾਂਗੀ ਜੀ, ਮਾਤਾ ਕੌਲਾਂ ਜੀ ਹੌਸਪਿਟਲ, ਜੋ ਕਿ ਸਿਰਫ ਔਰ ਸਿਰਫ ਛੋਟੀ ਜੀ ਇੱਕ ਫੀਸ ਤੋਂ ਬਾਅਦ ਮਰੀਜ਼ਾਂ ਦਾ ਇਲਾਜ ਕਰ ਰਹੀ ਹੈ। ਔਰ ਦੱਸਣਾ ਚਾਹਾਂਗੀ, 50 ਸਾਲ ਪੁਰਾਣਾ ਹੋਣ ਤੋਂ ਬਾਵਜੂਦ ਵੀ ਇਸ ਨੂੰ ਪੂਰਾ ਹਾਈਟੈਕ ਕਰ ਦਿੱਤਾ ਗਿਆ ਹੈ। ਹਰ ਤਰ੍ਹਾਂ ਦੀ ਫੈਸਿਲਿਟੀ ਇੱਥੇ ਮੌਜੂਦ ਹੈ ਔਰ ਹਸਪੀਟਲ ਨੂੰ ਅੱਜ ਜਿਹੜੀ ਇੱਕ ਐਂਬੂਲੈਂਸ ਦਿੱਤੀ ਗਈ ਹੈ, fully equvipid ਜਿਹੜੀ ਐਂਬੂਲੈਂਸ ਹੈ, ਉਹ ਵਿਕਰਮਜੀਤ ਸਿੰਘ ਸੈਣੀ ਜੀ, ਜੋ ਕਿ ਮੈਂਬਰ ਪਾਰਲੀਮੈਂਟ ਰਾਜ ਸਭਾ ਨੇ, ਨਾਲ ਦੇ ਨਾਲ ਸਨ ਫਾਉਂਡੇਸ਼ਨ ਦੇ ਚੇਅਰਮੈਨ ਵੀ ਨੇ, ਔਰ ਉਹਨਾਂ ਵਜੋਂ ਇਹ ਜਿਹੜੀ ਅੱਜ ਦਿੱਤੀ ਗਈ ਹੈ, ਬਹੁਤ ਹੀ ਇੱਕ ਵੱਡੀ, ਮੈਂ ਕਹਾਂਗੀ ਕਿ ਬਹੁਤ ਦਰਿਆ ਦਿਲੀ ਵੀ ਹੈ, ਨਾਲ ਦੇ ਨਾਲ ਲੋਕ ਸੇਵਾ ਲਈ ਜਨ ਹਿੱਤ ਵਿੱਚ ਬਹੁਤ ਵੱਡਾ ਕੀਤਾ ਗਿਆ ਉਪਰਾਲਾ ਹੈ। ਔਰ ਅਸੀਂ ਹੋਰ ਇੱਥੇ ਲੋਕ ਜਿਹੜੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਰਦੀਪ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਅੱਜ ਬਹੁਤ ਸੋਹਣਾ ਮੌਕਾ ਹੈ ਜਿਸ ਵੇਲੇ ਲੋਕ ਸੇਵਾ ਲਈ ਮਾਤਾ ਕੌਲਾਂ ਜੀ ਦਾ ਜਿਹੜਾ ਮਿਸ਼ਨ ਹਸਪੀਟਲ ਹੈ, ਇੱਥੇ ਫ੍ਰੀ ਸੇਵਾ, ਕਾਫੀ ਫ੍ਰੀ ਕਹਿ ਸਕਨੇ ਆ, ਜੋ ਕਿ ਬੜੇ ਨੋਮੀਨਲ ਚਾਰਜੇਸ ਨੇ ਔਰ ਹਰ ਤਰ੍ਹਾਂ ਦੀ ਫੈਸਿਲਿਟੀ ਦਿੱਤੀ ਜਾ ਰਹੀ ਪੇਸ਼ੈਂਟਸ ਨੂੰ, ਔਰ ਉਸ ਹਸਪੀਟਲ ਨੂੰ ਇੱਕ fully equvipid ਜਿਹੜੀ ਐਂਬੂਲੈਂਸ ਦਿੱਤੀ ਗਈ ਹੈ। ਜਾਣਨਾ ਚਾਹਾਂਗੀ ਇਸ ਬਾਰੇ ਥੋੜਾ ਹੋਰ।
ਐਮਪੀ ਸਾਹਨੀ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਜੀ ਕਿ ਸਾਨੂੰ ਇੱਥੇ ਨਵੀਂ ਐਂਬੂਲੈਂਸ ਦੀ ਜ਼ਰੂਰਤ ਹੈ, ਤੇ just immediately calling back for the call of compassion, ਉਹਨਾਂ ਨੇ ਡਿਸੀਜਨ ਲੈ ਕੇ ਹਫਤੇ 10 ਦਿਨ ਦੇ ਵਿੱਚ ਵਿੱਚ fully equvipid ambulance ਇੱਥੇ ਸਾਨੂੰ ਮੁਹੱਈਆ ਕਰਵਾਈ, ਸੋ that ਜੋ ਨੀਡੀ ਔਰ ਪੂਅਰ ਪੇਸ਼ੈਂਟਸ ਹੈ, ਉਹਨਾਂ ਦੀ ਪੇਸ਼ੈਂਟ ਟਰਾਂਸਪੋਰਟੇਸ਼ਨ ਵਗੈਰਾ ਇੱਕ ਬਹੁਤ ਜੈਨੂਇਨ ਕਾਸਟ ਤੇ ਕੀਤੀ ਜਾਏ। ਤੇ we are heartily thankful to Sahni ਸਾਹਿਬ, ਉਹਨਾਂ ਦੀ ਪੂਰੀ ਟੀਮ ਦੇ ਬਹੁਤ ਬਹੁਤ ਥੈਂਕਫੁਲ ਹੈਗੇ ਆ ਕਿ ਉਹਨਾਂ ਨੇ ਸਾਨੂੰ ਇਹ ਇੱਕ ਚੀਜ਼ ਸੇਵਾ ਵਾਸਤੇ ਦਿੱਤੀ, ਤੇ ਸਭ ਦਾ ਬਹੁਤ ਬਹੁਤ thanks ਹੈ ਜੀ। Thank you so much.
sir, ਜਾਣਨਾ ਚਾਹਾਂਗੀ fully equvipid ਦਾ ਮਤਲਬ ਕੀ ਹੈ, ਕੀ ਕੀ ਚੀਜ਼ਾਂ ਸਾਰੀਆਂ ਮੌਜੂਦ ਨੇ ਇਸ ਐਂਬੂਲੈਂਸ ਵਿੱਚ?
ਦੇਖੋ, ਜੋ ਕ੍ਰਿਟੀਕਲ ਪੇਸ਼ੈਂਟਸ ਹੈਗੇ, ਉਹਨਾਂ ਨੂੰ ਇੱਕਦਮ ਇਮੀਡੀਏਟ ਸਪੋਰਟ ਵਾਸਤੇ ਕਾਫੀ ਲਾਈਫ ਸੇਵਿੰਗ ਡਿਵਾਈਸਿਸ ਦੀ, ਕਾਫੀ ਲਾਈਫ ਸੇਵਿੰਗ ਇਲੈਕਟ੍ਰੋਨਿਕ ਡਿਵਾਈਸਿਸ ਦੀ ਲੋੜ ਪੈਂਦੀ ਹੈ, ਜੋ ਕਿ ਐਂਬੂਲੈਂਸ ਦੇ ਵਿੱਚ ਆਲਰੇਡੀ ਇਕਵਿਪਡ ਹੈਗੇ ਨੇ। ਤੇ ਆਲਰੇਡੀ ਇਹਦੇ ਵਿੱਚ there are more provisions, ਜਿੱਦਾਂ ਵੈਂਟੀਲੇਟਰ, ਬਾਕੀ ਚੀਜ਼ਾਂ ਦੇ ਕੇ if somebody is in a critical position ਤੇ ਉਹਨੂੰ ਇਮੀਡੀਏਟ ਏਡ ਦਿੱਤੀ ਜਾ ਸਕਦੀ ਹੈ। This can save thousands of lives.
ਯੂਜੂਅਲੀ ਇਹੋ ਜਿਹੀ ਐਂਬੂਲੈਂਸ ਨੂੰ ਅਵੇਲ ਕਰਨ ਵਾਸਤੇ ਕਾਫੀ ਜ਼ਿਆਦਾ ਖਰਚਾ ਜਿਹੜਾ ਪੇਸ਼ੈਂਟ ਨੂੰ ਦੇਣਾ ਪੈਂਦਾ। This will be done at next to negligible cost. ਤੋ ਜੋ ਅਫੋਰਡ ਨਹੀਂ ਕਰ ਸਕਦੇ, ਉਹਨਾਂ ਵਾਸਤੇ this will be a bless.
ਜੀ ਬਿਲਕੁਲ। ਇੱਥੇ ਅਗਰ ਅਸੀਂ ਗੱਲ ਕਰੀਏ, 50 ਰੁਪਏ ਦੀ ਪਰਚੀ ਤੇ ਮਲਟੀ ਸਪੈਸ਼ਲਿਟੀਜ਼ ਜਿਹੜੀਆਂ ਨੇ, ਉੱਥੇ ਪੇਸ਼ੈਂਟਸ ਆਪਣੀ ਜਿਹੜੇ ਇਲਾਜ ਕਰਾ ਸਕਦੇ ਨੇ।
ਜੀ,
ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿਹੜੀਆਂ-ਕਿਹੜੀਆਂ ਸਪੈਸ਼ਲਿਟੀਜ਼?
ਸਾਡੇ ਕੋਲ medicine, then chest, ortho, eyes, dental ਔਰ ਹੋਰ ਫਿਜ਼ੀਓ, ਜਿੱਦਾਂ ਕਾਫੀ ਡਿਵੀਜ਼ਨਸ ਹੈਗੀਆਂ ਜਿਹੜੀਆਂ, and we are continuously expanding. ਜਿਹੜੇ ਸਾਡੇ ਬਜ਼ੁਰਗਾਂ ਨੇ ਇੱਥੇ ਜੋ ਇੱਕ ਲੈਗੇਸੀ ਸਟਾਰਟ ਕੀਤੀ ਹੋਈ ਹੈ, ਸਾਡੇ ਵੱਡੇ ਡਾਕਟਰ ਅਮਰੀਕ ਸਿੰਘ ਜੀ, ਡਾਕਟਰ ਹਰਪ੍ਰੀਤ ਜੀ, ਸਰਦਾਰ ਗੁਰਮੀਤ ਸਿੰਘ ਜੀ, ਸਰਦਾਰ ਸੁਖਵਿੰਦਰ ਸਿੰਘ ਜੀ, ਸੋ ਸਾਰਿਆਂ ਦੀ ਕਨਸਟੈਂਟ ਇੱਕ ਵਰਕਿੰਗ ਹੈਗੀ ਹੈ ਕਿ ਕਿਸ ਤਰ੍ਹਾਂ ਅਸੀਂ ਇਲਾਜ ਨੂੰ ਸਸਤਾ ਔਰ ਇੱਕ ਜੈਨੂਇਨ ਵੇ 'ਚ ਦਈਏ। ਦੇਖੋ, ਅੱਜ ਦੀ ਡੇਟ 'ਚ ਇਲਾਜ ਵੀ ਇੱਕ ਮਾੜੇ ਬੰਦੇ ਵਾਸਤੇ ਲਗਜ਼ਰੀ ਹੈ, ਤੋ ਐਵਰੀਬਾਡੀ is trying ਕਿ ਇੱਕ ਜੈਨੂਇਨ ਵੇ ਦੇ ਵਿੱਚ ਇਲਾਜ ਦਿੱਤਾ ਜਾਵੇ ਜੀ।
ਬਿਲਕੁਲ ਬਿਲਕੁਲ ਸਰ, ਅਸੀਂ ਸੁਣਿਆ ਜਿਸ ਤਰ੍ਹਾਂ ਨਾਲ ਕਾਫੀ ਜ਼ਿਆਦਾ ਜਿਹੜੇ ਲੋਕ ਨੇ, ਬੜੇ ਵੱਡੇ ਵੱਡੇ ਬਿਜ਼ਨਸਮੈਨ ਨੇ, ਉਹ ਵੀ ਕਾਫੀ ਸਪੋਰਟ ਕਰਦੇ ਨੇ। ਅੱਜ ਅਗਰ ਗੱਲ ਕਰੀਏ, ਵਿਕਰਮਜੀਤ ਸਿੰਘ ਸਾਹਨੀ ਸਰ ਨੇ ਵੀ ਬਹੁਤ ਵੱਡਾ ਇੱਕ ਸਪੋਰਟ ਦਿੱਤਾ ਹੈ। ਜਾਣਨਾ ਚਾਹਾਂਗੀ ਕਿਹੜੀਆਂ-ਕਿਹੜੀਆਂ ਐਸੀਆਂ ਬਿਜ਼ਨਸ
ਆਲਮੋਸਟ amritsar ਦੇ ਸਾਰੇ big business houses, including Lal Qila group, national rubber ਵਾਲੇ ਹੋ ਗਏ ਜੀ ਸਾਡੇ ਕੋਲ, ਹੋਰ ਅੱਛੇ ਸਭ ਪ੍ਰਤਾਪ ਮਸ਼ੀਨਸ ਵਾਲੇ ਹੋ ਗਏ ਜੀ। All good business houses in Amritsar are supporting us for this noble cause. ਅਸੀਂ ਆਲਵੇਜ਼ ਉਹਨਾਂ ਦਾ ਥੈਂਕਫੁਲ ਹੈਗੇ ਆ। Amritsar, ਦਿੱਲੀ, ਬੰਬੇ ਸਾਨੂੰ ਲਗਾਤਾਰ ਡੋਨੇਸ਼ਨਸ ਆ ਰਹੀਆਂ, ਸੇਵਾ ਆ ਰਹੀ ਹੈ। We have recently spoken to Oberoi ਸਾਹਿਬ ਤੇ ਹੋਪਫੁਲੀ ਸਾਡੇ ਕੋਲ ਜਲਦੀ ਡਾਇਲਿਸਿਸ ਦਾ ਵੀ ਯੂਨਿਟ ਇੱਥੇ ਆ ਜਾਏਗਾ, which will be a very bless. ਇਹ ਯੂਨਿਟ 80G ਦੇ ਅੰਡਰ ਵੀ ਕਵਰਡ ਹੈ। Moreover, we even got it covered under CSR. ਤੇ ਜੋ ਹੈਗਾ ਸੇਵਾ ਦੇ ਭਾਵ ਦੇ ਨਾਲ ਇੱਥੇ ਕੰਮ ਹੋ ਰਿਹਾ ਜੀ ਸਾਰਾ, nothing is commercial, ਤੇ ਪਰਮਾਤਮਾ ਮਿਹਰ ਰੱਖੇ, this will go on and on.
ਜੀ ਬਿਲਕੁਲ। ਸੋ ਸਰ, ਮੈਂ ਜਾਣਨਾ ਚਾਹਾਂਗੀ ਕਮੇਟੀ ਦੇ ਕਿੰਨੇ ਮੈਂਬਰਸ ਨੇ ਔਰ ਕਿਸ ਤਰ੍ਹਾਂ ਨਾਲ ਆਪਣੀ ਸੇਵਾ ਵਿੱਚ ਹਿੱਸਾ?
Madam, ਸਾਡੇ ਵਾਸਤੇ ਲੌਜੀਕਲੀ ਕੋਈ ਕਮੇਟੀ ਨਹੀਂ ਹੈ। ਜਿੰਨੇ ਸੇਵਾ ਕਰਨੀ ਹੈ, ਉਹ ਕਮੇਟੀ ਦਾ ਪਾਰਟ ਹੈ ਜੀ। ਕੋਈ ਛੋਟਾ ਨਹੀਂ ਹੈ, ਕੋਈ ਵੱਡਾ ਨਹੀਂ ਹੈ, ਇੱਥੇ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਹੋ ਰਿਹਾ। ਵਰਕਿੰਗ ਕਮੇਟੀ ਦੇਖਿਆ ਜਾਏ 10 ਤੋਂ 15 ਮੈਂਬਰਸ ਹੈ, ਬਟ ਕੋਈ ਵੀ ਇੱਥੇ ਆਂਦਾ ਜਾਂਦਾ, all are a part of our working family. ਕੋਈ ਇਹ ਨਹੀਂ ਹੈਗਾ ਜੀ ਕਿ ਕੋਈ ਡੈਜ਼ਿਗਨੇਸ਼ਨ ਦਾ ਕੰਮ ਕਰ ਰਿਹਾ। ਸੇਵਾ ਵਾਸਤੇ nobody needs a designation, ਇੱਕ ਜਸਟ ਸੇਵਾ ਕੀਤੀ ਜਾ ਰਹੀ ਹੈ ਜੀ।
ਜੀ ਬਿਲਕੁਲ। ਸੋ ਸਰ, ਇੱਥੇ ਇੱਕ ਹੋਰ ਚੀਜ਼ ਜਾਣਨਾ ਚਾਹਾਂਗੀ, ਰੋਜ਼ ਦੇ ਕਿੰਨੇ ਕੁ ਪੇਸ਼ੈਂਟਸ ਸਰ ਇੱਥੇ ਪਹੁੰਚ?
ਦੇਖੋ, ਸਾਡੀ ਔਨ ਐਨ ਐਵਰੇਜ OPD ਦੀ ਜਿਹੜੀ ਕੁਆਂਟਮ ਹੈਗਾ, it is around 100 to 150। ਜਿਹੜੇ ਪੀਕ ਲੋਡ ਸੀਜ਼ਨਸ ਹੈ, ਜਿਹੜੇ ਵਾਇਰਲ ਲੋਡ ਸੀਜ਼ਨਸ ਹੈ, ਉਸ ਟਾਈਮ ਤੇ ਸਾਡੀ ਜੋ ਕੁਆਂਟਮ ਹੈਗੀ ਹੈ, 200 ਵੀ ਕ੍ਰਾਸ ਕਰ ਜਾਂਦੀ ਹੈ। ਤੇ 50 ਰੁਪਏ ਦੇ ਵਿੱਚ ਮੈਂ ਨਹੀਂ ਸਮਝਦਾ amritsar ਅੱਜ ਦੀ ਡੇਟ ਦੇ ਵਿੱਚ ਇੱਕ 50 ਰੁਪਏ ਦੀ ਪਰਚੀ ਨਾਲ ਕੋਈ ਮਲਟੀ ਸਪੈਸ਼ਲਿਟੀ ਦੇ ਵਿੱਚ ਜਾਂ ਕੋਈ ਸੀਨੀਅਰ ਡਾਕਟਰ ਨੂੰ ਕੰਸਲਟ ਕਰ ਸਕਦਾ।
ਜੇ ਅਸੀਂ ਝੋਲਾ ਛਾਪ ਡਾਕਟਰਸ ਦੀ ਗੱਲ ਕਰੀਏ, ਉਹੀ 100 ਰੁਪਏ ਤੋਂ 200 ਰੁਪਏ ਜਿਹੜੀ ਫੀਸ ਨੇ ਉਹ ਲੈ ਲੈਂਦੇ ਆ, ਮਗਰ ਇੱਥੇ ਜਦੋਂ ਤੁਸੀਂ ਮਾਤਾ ਕੌਲਾਂ ਜੀ ਦੇ ਇਸ ਮਿਸ਼ਨ ਹੌਸਪੀਟਲ ਚ ਪਹੁੰਚਦੇ ਹੋ, ਸਿਰਫ ਮਾਤਰ 50 ਰੁਪਏ ਦੀ ਪਰਚੀ ਹੈ। ਉਹ ਵੀ ਇੱਕ ਜੈਨੂਇਨ ਕਾਸਟ ਹੈ ਜੋ ਕਿ ਜ਼ਰੂਰੀ ਵੀ ਹੈ ਕਿਤੇ ਨਾ ਕਿਤੇ ਦੇ ਕੇ ਤੁਸੀਂ ਮਲਟੀ ਸਪੈਸ਼ਲਿਟੀ ਆਪਣਾ ਹਰ ਤਰ੍ਹਾਂ ਦਾ ਇਲਾਜ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਬਿਮਾਰੀ ਹੋਏ, ਜਿਸ ਤਰ੍ਹਾਂ ਸਾਨੂੰ ਹਰਦੀਪ ਸਰ ਨੇ ਵੀ ਦੱਸਿਆ ਕਿ ਕੀ ਕੀ ਜਿਹੜੀਆਂ ਬਿਮਾਰੀਆਂ ਇੱਥੇ ਇਲਾਜ ਹੁੰਦੇ ਨੇ, ਵੱਡੀ ਵੱਡੀ ਬਿਮਾਰੀਆਂ ਦੇ ਇਲਾਜ ਇੱਥੇ ਹੁੰਦੇ ਨੇ। ਡਾਇਲਿਸਿਸ ਦੀ ਸੇਵਾ ਵੀ ਛੇਤੀ ਇੱਥੇ ਸ਼ੁਰੂ ਹੋਣ ਜਾ ਰਹੀ ਹੈ। ਅੱਜ ਦੀ ਜਿਹੜੀ ਐਂਬੂਲੈਂਸ ਇੱਥੇ ਡੋਨੇਟ ਕੀਤੀ ਗਈ ਹੈ। ਇਸ ਦੀ ਬਹੁਤ ਹੀ ਨੋਮੀਨਲ ਜਿਹੜੀ ਚਾਰਜਿੰਗ ਤੇ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਲਿਆਇਆ ਜਾਂ ਉਹਨਾਂ ਦੇ ਘਰ ਤੱਕ ਛੱਡਿਆ ਜਾ ਸਕਦਾ ਹੈ। ਬਹੁਤ ਹੀ ਨੇਕ ਉਪਰਾਲੇ ਚੱਲ ਰਹੇ ਨੇ ਇਸ ਹਸਪੀਟਲ ਵਿੱਚ। ਨਾਲ ਦੇ ਨਾਲ ਜਿਸ ਤਰ੍ਹਾਂ ਨਾਲ ਰੋਜ਼ ਦੇ ਅਗਰ ਗੱਲ ਕਰੀਏ ਤੇ 100 ਤੋਂ 150 ਪੇਸ਼ੈਂਟ ਕੋਈ ਛੋਟੀ ਗੱਲ ਨਹੀਂ ਹੁੰਦੀ ਹੈ ਔਰ ਸਿਰਫ ਔਰ ਸਿਰਫ ਸੇਵਾ ਭਾਵ ਦੇ ਨਾਲ ਜਿਸ ਤਰ੍ਹਾਂ ਨਾਲ ਹਸਪੀਟਲ, ਹਸਪੀਟਲ ਦਾ ਸਟਾਫ ਤੇ ਹਸਪੀਟਲ ਕਮੇਟੀ ਕੰਮ ਕਰ ਰਹੀ ਹੈ, ਬਹੁਤ ਹੀ ਸਰਾਹਨੀਯ ਹੈ। ਬਹੁਤ ਹੀ ਕਹਿ ਸਕਨੇ ਆ ਕਿ ਸਾਡਾ ਜਿਹੜਾ ਗੌਰਵ ਹੈ, ਮਾਣ ਹੈ, ਜਿਹੜਾ ਹੋਰ ਵੱਧ ਜਾਂਦਾ ਹੈ ਜਦੋਂ ਇਸ ਤਰ੍ਹਾਂ ਦੀ ਅਸੀਂ ਕੋਈ ਵੀ ਗੱਲ ਸੁਣਨੇ ਆ, ਸੁਸਾਇਟੀ ਲਈ ਵਧੀਆ ਕੰਮ ਹੁੰਦਾ ਵੇਖ।
Thank you so much, ma'am, thank you, ਤੁਸੀਂ ਟਾਈਮ ਕੱਢਿਆ ਆ ਕੇ ਸਾਡੇ ਇੰਸਟੀਚਿਊਟ ਦੇ ਵਿੱਚ ਅੱਜ। ਇਹ ਵੀ ਦੱਸਣਾ ਚਾਹਾਂਗਾ, we have a full equipped ICU, full equipped CCU unit. This hospital will soon be looking after a good number of patients. ਸਾਡੀ ਵਿਜ਼ਨ ਬਹੁਤ ਵੱਡੀ ਹੈ ਇਹਨਾਂ ਨੂੰ ਲੈ ਕੇ। ਅਗੇਨ ਮੈਂ ਦੁਬਾਰਾ ਰਿਪੀਟ ਕਰਾਂਗਾ, ਸਾਡੇ ਬਜ਼ੁਰਗ ਸਰਦਾਰ ਰਵਿੰਦਰ ਸਿੰਘ ਜੀ, ਉਹਨਾਂ ਦਾ, ਡਾਕਟਰ ਅਮਰੀਕ ਸਿੰਘ ਜੀ ਦਾ, ਸਰਦਾਰ ਗੁਰਮੀਤ ਸਿੰਘ ਜੀ ਦਾ, ਸਰਦਾਰ ਸੁਖਪਾਲ ਸਿੰਘ ਜੀ ਦਾ, ਜੋ ਵੀ ਸਾਡੇ day to day working members ਨੇ ਜਾਂ ਜੋ ਹੈਗਾ, ਉਹਨਾਂ ਦਾ ਸਾਡੇ ਸਿਰ ਤੇ ਹੱਥ ਹੈ ਤੇ ਉਹਨਾਂ ਦੇ ਸਹਿਯੋਗ ਦੇ ਨਾਲ, ਆਸ਼ੀਰਵਾਦ ਦੇ ਨਾਲ ਹੀ ਜੋ ਸਾਡੀ ਵਿਜ਼ਨ ਹੈ ਕੰਟੀਨਿਊ ਰਹੇਗੀ ਜੀ। Thank you so much.
Thank you ਜੀ। ਮੈਂ ਸਨ ਫਾਉਂਡੇਸ਼ਨ ਦੇ ਚੇਅਰਮੈਨ ਜੀ ਉਹਨਾਂ ਨਾਲ ਵੀ ਗੱਲ ਜ਼ਰੂਰ ਕਰਨਾ ਚਾਹਾਂਗੀ, ਵਿਕਰਮਜੀਤ ਸਾਹਨੀ ਸਰ ਨਾਲ ਵੀ ਗੱਲ ਕਰਨਾ ਚਾਹਾਂਗੀ।
Sahni ਸਾਹਿਬ ਆਪ ਇੱਥੇ ਇਨ ਪਰਸਨ ਨਹੀਂ ਆ ਪਾਏ ਜੀ, ਬਟ ਉਹਨਾਂ ਦੇ ਬਿਹਾਫ ਤੇ we have Chatwal sir here, ਤੇ ਪਲੀਜ਼ ਜੀ।
ਜੀ, ਸੋ ਚਟਵਾਲ ਸਰ ਨਾਲ ਗੱਲ ਕਰਨਾ ਚਾਹਾਂਗੀ ਮੈਂ ਇਸ ਵੇਲੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਪੰਜਾਬ ਕੇਸਰੀ ਦੇ।
ਧੰਨਵਾਦ ਜੀ।
ਅੱਜ ਦਾ ਇੱਕ ਬਹੁਤ ਹੀ ਵੱਡਾ ਔਰ ਨੇਕ ਉਪਰਾਲਾ ਕੀਤਾ ਗਿਆ, ਜਿੱਥੇ ਮਾਤਾ ਕੌਲਾਂ ਜੀ ਮਿਸ਼ਨ ਹੌਸਪਿਟਲ 'ਚ ਆਲਰੇਡੀ ਕਾਫੀ ਸੇਵਾ ਭਾਵ ਦੇ ਨਾਲ ਕੰਮ ਕੀਤਾ ਜਾ ਰਿਹਾ। ਅੱਜ ਇੱਕ ਐਸੀ fully equvipid ambulance ਦਿੱਤੀ ਗਈ ਹੈ ਸਨ ਫਾਉਂਡੇਸ਼ਨ ਵੱਲੋਂ। ਬਹੁਤ ਹੀ ਨੇਕ ਕੰਮ ਹੈ, ਬਹੁਤ ਹੀ ਜ਼ਿਆਦਾ ਮੈਂ ਕਹਿੰਨੀ ਹਾਂ ਤੁਸੀਂ ਵਧਾਈ ਦੇ ਪਾਤਰ ਹੋ।
Thank you ਜੀ। ਸਰਦਾਰ ਵਿਕਰਮਜੀਤ ਸਿੰਘ ਸਾਹਨੀ, ਜਿਹੜੇ ਕਿ ਕਿਤੇ ਵੀ ਕੋਈ ਵੀ ਸਮੱਸਿਆ ਹੋਵੇ, ਕੋਈ ਸੋਸ਼ਲ ਪ੍ਰੋਬਲਮ ਹੋਵੇ, ਸਭ ਤੋਂ ਪਹਿਲਾਂ ਉੱਥੇ ਪਹੁੰਚਦੇ ਨੇ, ਚਾਹੇ ਉਹ ਅਫਗਾਨ ਜਿਹੜੇ ਸ਼ਰਨਾਰਥੀ ਸੀਗੇ ਜਿਨ੍ਹਾਂ ਨੂੰ ਲੈ ਕੇ ਆਏ ਸਨ, ਚਾਹੇ ਉਹ ਓਮਾਨ ਤੋਂ ਬੀਬੀਆਂ ਜਿਹੜੀਆਂ ਉੱਥੇ ਫਸ ਗਈਆਂ ਸੀ ਉਹਨਾਂ ਨੂੰ ਲੈ ਕੇ ਆਏ। ਸੋ ਕੋਵਿਡ ਦੇ ਵਿੱਚ ਉਹਨਾਂ ਨੇ ਬਹੁਤ ਕੰਮ ਕੀਤਾ। ਉਸੇ ਹੀ ਕੜੀ ਦੇ ਵਿੱਚ ਉਹਨਾਂ ਨੇ ਇਹ ਐਂਬੂਲੈਂਸ ਜਿਹੜੀ ਆ ਮਾਨਵਤਾ ਦੀ ਸੇਵਾ ਦੇ ਲਈ fully equvipid, ਯਾਨੀ ਕਿ ਐਮਰਜੈਂਸੀ ਦੇ ਜਿਹੜੇ ਮਰੀਜ਼ ਵੀ ਨੇ ਔਰ ਯਕੀਨਨ ਤੌਰ ਤੇ ਬਹੁਤ ਸਾਰੇ ਹਜ਼ਾਰਾਂ ਦੀ ਤਾਦਾਦ 'ਚ ਜਿਹੜੇ ਮਰੀਜ਼ਾਂ ਨੂੰ ਬਚਾਏਗੀ। ਸੋ ਮਾਤਾ ਕੌਲਾਂ ਮੈਨੇਜਮੈਂਟ ਦਾ ਵੀ ਮੈਂ ਧੰਨਵਾਦ ਕਰਦਾ ਕਿ ਇਹ ਉਹਨਾਂ ਗਰੀਬ ਜਿਹੜੇ ਨਹੀਂ ਅਫੋਰਡ ਕਰ ਸਕਦੇ, ਇੱਥੇ ਮਿਸ਼ਨ ਹਸਪੀਟਲ ਚੱਲ ਰਿਹਾ, ਚੈਰੀਟੇਬਲ ਹਸਪੀਟਲ ਚੱਲ ਰਿਹਾ, ਇਹ ਐਂਬੂਲੈਂਸ ਇੱਕ ਮੀਲ ਪੱਥਰ ਸਾਬਤ ਹੋਏਗੀ ਉਹਨਾਂ ਲਈ।
ਬਿਲਕੁਲ। ਔਰ ਅੱਜ ਜਿਸ ਤਰ੍ਹਾਂ ਨਾਲ ਵਿੱਚ ਦੱਸਿਆ ਜਾ ਰਿਹਾ ਹੈ ਕਿ ਵਿੱਚ ਬਹੁਤ ਜ਼ਿਆਦਾ ਜਿਹੜੇ ਇਕਵਿਪਮੈਂਟਸ ਨੇ, ਜਿਹੜੀ ਹਾਈਟੈਕ ਚੀਜ਼ਾਂ ਨੇ ਜਿਨ੍ਹਾਂ ਦੀ ਜ਼ਰੂਰਤ ਹੁੰਦੀ ਹੈ, ਇੱਕੋ ਦਮ ਜਿਹੜੇ ਐਮਰਜੈਂਸੀ 'ਚ ਪੇਸ਼ੈਂਟਸ ਉੱਥੇ ਪਹੁੰਚਦੇ ਨੇ, ਉਹ ਸਾਰੀ ਜਿਹੜੀਆਂ ਸੇਵਾਵਾਂ ਵਿੱਚ ਉਸੇ ਟਾਈਮ ਪੇਸ਼ੈਂਟ ਨੂੰ ਘਰੋਂ ਨਿਕਲਦੇ ਹੀ ਮੁਹੱਈਆ ਹੋ ਜਾਣਗੀਆਂ ਤੇ ਉਹਦੇ ਲਈ ਮੈਂ ਪੂਰੇ ਸ਼ਹਿਰ ਵਾਸੀਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ।
ਮੈਂ ਬਿਲਕੁਲ ਇਹੀ ਕਹਿਣਾ ਚਾਹਾਂਗਾ ਮਾਤਾ ਕੌਲਾਂ ਹਸਪੀਟਲ ਨੂੰ ਵੀ ਕਿ ਇਹ ਇੱਕ ਬਹੁਤ ਵਧੀਆ ਇੱਕ, ਦੇਖੋ, ਸਭ ਤੋਂ ਜ਼ਿਆਦਾ ਜਿਹੜੀ ਇੰਪੋਰਟੈਂਟ ਹੈ ਉਹ ਹੈ ਮਨੁੱਖੀ ਜਾਨ। ਅਗਰ ਉਸ ਨੂੰ ਅਸੀਂ ਬਚਾ ਸਕਦੇ ਹਾਂ ਤੇ ਇਸ ਤੋਂ ਵੱਡੀ ਸੇਵਾ ਕੋਈ ਨਹੀਂ ਹੈ। ਮੈਂ ਸਰਦਾਰ ਵਿਕਰਮਜੀਤ ਸਿੰਘ ਸਾਹਨੀ ਜੀ ਦੇ ਬਿਹਾਫ ਤੇ ਮੈਂ ਉਹਨਾਂ ਨੂੰ ਵੀ ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਬਖਸ਼ੇ, ਇਸੇ ਤਰ੍ਹਾਂ ਹੀ ਹੋਰ ਜਿਹੜੀਆਂ ਸੇਵਾਵਾਂ ਨੇ ਸੋਸ਼ਲ ਕਾਜ਼ਸ ਤੇ ਉਹ ਕੰਮ ਕਰਦੇ ਰਹਿਣ। ਧੰਨਵਾਦ।
ਬਿਲਕੁਲ, ਧੰਨਵਾਦ ਜੀ ਸਾਡੇ ਨਾਲ ਜੁੜਨ ਲਈ ਔਰ ਇੰਨੇ ਨੇਕ ਕੰਮ ਲਈ ਸਨ ਫਾਉਂਡੇਸ਼ਨ ਦਾ ਵੀ ਬਹੁਤ-ਬਹੁਤ ਧੰਨਵਾਦ ਸਾਡੇ ਚੈਨਲ ਵੱਲੋਂ, ਸਾਡੇ ਦਰਸ਼ਕਾਂ ਵੱਲੋਂ ਤੇ amritsar ਸ਼ਹਿਰ ਵਾਸੀਆਂ ਵੱਲੋਂ। Thank you so much sir.
Thank you ਜੀ।
ਔਰ thank you sir. ਮੈਂ ਇੱਕ ਵਾਰ ਆਪਣੇ ਦਰਸ਼ਕਾਂ ਨੂੰ ਇਹ ਐਂਬੂਲੈਂਸ ਜ਼ਰੂਰ ਵਿਖਾਉਣਾ ਚਾਹਾਂਗੀ। ਸਰ, ਪਲੀਜ਼ ਸਾਡੇ ਨਾਲ ਜ਼ਰੂਰ ਤੁਸੀਂ ਆਓ ਤਾਂ ਕਿ ਸਾਨੂੰ ਥੋੜਾ ਇਸ ਬਾਰੇ ਜਾਣਕਾਰੀ ਵੀ ਦਵੋ ਕਿ ਕੀ ਕੀ ਔਰ ਕਿਸ ਤਰ੍ਹਾਂ ਇਸ ਐਂਬੂਲੈਂਸ ਵਿੱਚ ਆਪਰੇਟ ਹੋਵੇਗਾ।
This is a retractable stretcher. ਇਹ ਸਟ੍ਰੈਚਰ ਦੇ ਵਿੱਚ ਹੀ ਅਸੀਂ ਪੇਸ਼ੈਂਟ ਨੂੰ ਬਾਹਰ ਲਿਆ ਸਕਦੇ ਹਾਂ। ਜਦ ਇਹ ਬਾਹਰ ਆਏਗਾ, ਇਹਦੀ ਹਾਈਟ ਜਿਹੜੀ ਹੈਗੀ ਹੈ ਮੂਵੇਬਲ ਹਾਈਟ ਦੇ ਅਕੋਰਡਿੰਗ ਹੋ ਜਾਏਗੀ। ਉਹ ਸਾਡਾ ਸਾਰਾ ਇਲੈਕਟ੍ਰੋਨਿਕ ਯੂਨਿਟ ਹੈ, ਜਿਹਦੇ ਵਿੱਚ ਮੋਨੀਟਰਸ, ਬਾਕੀ ECG ਮਸ਼ੀਨਾਂ, ਹੋਰ ਇਲੈਕਟ੍ਰੋਨਿਕ ਡਿਵਾਈਸਿਸ ਸਾਰੇ ਰੱਖੇ ਜਾ ਸਕਦੇ ਨੇ। ਇਸ ਐਂਬੂਲੈਂਸ ਦਾ ਜਿਹੜਾ ਅਸੀਂ ਬਾਟਮ ਦੇਖ ਰਹੇ ਹਾਂ, ਇਹਦੇ ਨੀਚੇ ਇਹਦੇ ਵਿੱਚ 4 ਤੋਂ 6 ਘੰਟੇ ਆਕਸੀਜਨ ਨੂੰ ਜਿਹੜਾ ਬਰਕਰਾਰ ਰੱਖਣ ਵਾਸਤੇ ਉਹਦੇ ਵਾਸਤੇ ਵੱਡੇ ਸਿਲੰਡਰਸ, ਛੋਟੇ ਸਿਲੰਡਰ, ਸਾਰਾ ਪ੍ਰੋਵੀਜ਼ਨ ਦਿੱਤਾ ਗਿਆ। ਜਦ ਅਸੀਂ ਰਾਈਟ ਸਾਈਡ ਤੇ ਗੱਲ ਕਰੀਏ, ਇਹਦਾ ਜਿਹੜਾ ਅਸੀਂ ਇਲੈਕਟ੍ਰੀਕਲ ਸਿਸਟਮ ਇਸ ਅਕੋਰਡਿੰਗ ਵਰਕ ਕਰਾਇਆ, ਜਦ ਗੱਡੀ ਵਰਕਿੰਗ ਪੋਜੀਸ਼ਨ ਦੇ ਵਿੱਚ ਹੈ, ਰਨਿੰਗ ਪੋਜੀਸ਼ਨ 'ਚ ਹੈ, ਤਾਂ ਆਟੋਮੈਟਿਕਲੀ ਇਹ ਸਾਰਾ ਇਕਵਿਪਮੈਂਟ ਉਹਨੂੰ ਇਲੈਕਟ੍ਰੋਨਿਕ ਜਿਹੜਾ ਬੈਕਅਪ ਮਿਲੇਗਾ। 1% ਗੱਡੀ ਕਿਤੇ ਸਟਕ ਹੋ ਜਾਂਦੀ ਹੈ, ਕੋਈ ਇਹੋ ਜਿਹੀ ਸਿਚੁਏਸ਼ਨ ਆਉਂਦੀ ਹੈ ਜਿੱਥੇ ਗੱਡੀ ਨਹੀਂ ਰਨ ਕਰ ਰਹੀ, ਤਾਂ ਉਹ ਜਿਹੜਾ ਬੈਟਰੀ ਦਾ ਸਿਸਟਮ ਹੈ, ਅਸੀਂ ਉਹਨੂੰ ਮੈਨੂਅਲੀ ਵੀ ਚਾਰਜ ਕਰਕੇ ਪੇਸ਼ੈਂਟ ਨੂੰ ਬਚਾ ਸਕਦੇ ਹਾਂ।
ਬੈਟਰੀ ਬੈਕਅਪ ਵੀ ਹੈਗਾ ਹੈ।
ਇੱਥੇ ਕੋਈ ਪਾਣੀ ਦੀ ਸਮੱਸਿਆ ਹੋਏ, ਕੁਝ ਹੋਏ, ਜੇ ਗੱਡੀ ਸਟਕ ਅਪ ਹੋ ਜਾਏ ਤੇ that backup is also there ਕਿ
ਬਾਈ ਚਾਂਸ ਜਿਸ ਤਰ੍ਹਾਂ ਕਾਫੀ ਟ੍ਰੈਫਿਕ ਸਟਕ ਹੋ ਜਾਂਦੀ ਹੈ ਉਸ ਵਿੱਚ।
ਸਟਕ ਹੋਵੇ, ਕੋਈ ਫਲੱਡਿੰਗ ਸਿਚੁਏਸ਼ਨ ਹੋਵੇ, ਕੋਈ ਇਹੋ ਜਿਹੀ ਚੀਜ਼ ਹੋਵੇ ਤੇ ਪੇਸ਼ੈਂਟ ਦੀ ਜਾਨ ਬਚਾਈ ਜਾ ਸਕਦੀ ਹੈ।
ਜੀ, ਬਹੁਤ ਹੀ ਕਹਿ ਸਕਨੇ ਆ ਬਹੁਤ ਹੀ ਨੇਕ ਤੇ ਬਹੁਤ ਹੀ ਮਾਨਵਤਾ ਨੂੰ ਜਗਾਉਣ ਵਾਲਾ ਇੱਕ ਕਦਮ ਸਨ ਫਾਉਂਡੇਸ਼ਨ ਵੱਲੋਂ, ਨਾਲ ਦੇ ਨਾਲ ਵਿਕਰਮਜੀਤ ਸਿੰਘ ਸਾਹਨੀ ਸਰ ਵੱਲੋਂ ਲਿੱਤਾ ਗਿਆ। ਪੂਰੀ ਫਾਉਂਡੇਸ਼ਨ ਨੇ ਜਿਸ ਵੇਲੇ ਹਸਪੀਟਲ ਵੱਲੋਂ ਇੱਕ ਛੋਟੀ ਮੰਗ ਰੱਖੀ ਗਈ ਕਿ ਲੋਕਾਂ ਲਈ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਜਦੋਂ ਉਹਨਾਂ ਦੇ ਘਰੋਂ ਲਿਆਉਣ ਵਿੱਚ ਹੀ ਕਈ ਵਾਰੀ ਜਾਨ ਚਲੀ ਜਾਂਦੀ ਹੈ, ਉਸ ਵਾਸਤੇ ਇੱਕ ਐਸੀ ਫੁੱਲੀ ਇਕਵਿਪਡ ਜਿਹੜੀ ਹੈ ਐਂਬੂਲੈਂਸ ਦੀ ਲੋੜ ਹੈ ਤੇ ਉਸ ਲਈ ਪੂਰੀ ਪੂਰੀ ਜਿਹੜੀ ਹੈ ਹੈਲਪ ਕੀਤੀ ਗਈ ਸਨ ਫਾਉਂਡੇਸ਼ਨ ਵੱਲੋਂ। ਇੱਥੇ ਅਸੀਂ ਜ਼ਰੂਰ ਦਿਖਾਣਾ ਚਾਹਾਂਗੇ ਜੀ, ਇੱਥੇ ਜਿਹੜਾ ਹੈ ਪੂਰੀ ਤਰ੍ਹਾਂ ਨਾਲ ਕਾਲਿੰਗ ਵਾਸਤੇ ਨੰਬਰ ਵੀ ਦਿੱਤੇ ਗਏ ਹੈ। ਨਾਲ ਦੇ ਨਾਲ ਐਂਬੂਲੈਂਸ ਦੇ ਉੱਤੇ ਦੱਸਿਆ ਗਿਆ ਕਿ ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਪੇਸ਼ੈਂਟ ਦੀ ਟਰਾਂਸਪੋਰਟੇਸ਼ਨ ਦੀ ਲੋੜ ਹੈ ਤਾਂ ਇਹ ਨੰਬਰਾਂ ਤੇ ਕਾਲ ਕਰੋ। ਮਾਤਾ ਕੌਲਾਂ ਜੀ ਮਿਸ਼ਨ ਹੌਸਪਿਟਲ, 100 ਫੁੱਟੀ ਰੋਡ, amritsar. ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਕਿ ਇਸ ਐਂਬੂਲੈਂਸ ਵਿੱਚ ਕੀ ਕੀ ਸੇਵਾਵਾਂ ਜਿਹੜੀਆਂ ਨਾਲ ਦੇ ਨਾਲ ਮੁਹੱਈਆ ਹੋਣਗੀਆਂ। ਬਹੁਤ ਹੀ ਕਹਿ ਸਕਦੇ ਹਾਂ ਨਾ ਮਾਤਰ ਜਿਹੜੇ ਕੋਸਟਿੰਗ ਦੇ ਉੱਤੇ ਇਸ ਐਂਬੂਲੈਂਸ ਦੇ ਦੁਆਰਾ ਜਿਹੜਾ ਹੈ ਉਹ ਚਾਰਜੇਸ ਕੀਤੇ ਜਾਣਗੇ, ਮਗਰ ਜਿਹੜੀਆਂ ਸੇਵਾਵਾਂ ਨੇ ਪੂਰੀਆਂ ਮਿਲਣਗੀਆਂ। ਜਿਸ ਤਰ੍ਹਾਂ ਨਾਲ ਦੱਸਿਆ ਗਿਆ ਕਿ ਆਕਸੀਜਨ ਸਿਲੰਡਰਸ ਵੀ ਵਿੱਚ ਹੀ ਇਨਬਿਲਟ ਨੇ। ਨਾਲ ਦੇ ਨਾਲ ਅਗਰ ਬੈਕਅਪ ਦੀ ਗੱਲ ਕਰੀਏ, ਬੈਟਰੀ ਬੈਕਅਪ ਦੀ ਗੱਲ ਕਰੀਏ, ਤਾਂ ਕਿ ਜੋ ਅਗਰ ਬਾਈ ਚਾਂਸ ਐਂਬੂਲੈਂਸ ਬੰਦ ਹੋ ਜਾਂਦੀ, ਖੜੀ ਹੋ ਜਾਂਦੀ ਹੈ, ਤੇ ਕਿਤੇ ਨਾ ਕਿਤੇ ਜਿਹੜੀ ਪ੍ਰੋਬਲਮ ਹੈ ਉਸ ਨੂੰ ਇਸ ਦੀ ਜਿਹੜੀ ਬੈਟਰੀ ਹੈ ਉਹ ਸੇਵ ਕਰ ਸਕੇ। ਔਰ ਬਹੁਤ ਹੀ ਵਧੀਆ ਇੱਕ ਵੱਡਾ ਉਪਰਾਲਾ ਅੱਜ ਵਾਸਤੇ ਕੀਤਾ ਗਿਆ ਹੈ ਔਰ ਸਾਰੇ ਸ਼ਹਿਰ ਵਾਸੀਆਂ ਵਾਸਤੇ ਇਹ ਬਹੁਤ ਵੱਡੀ ਇੱਕ ਖਬਰ ਹੈ, ਜਿਸ ਦੇ ਨਾਲ ਲੋਕਾਂ ਨੂੰ ਸਹੀ ਤੇ ਬਿਲਕੁਲ ਸੁਰੱਖਿਅਤ ਇਲਾਜ ਤਾਂ ਮੁਹੱਈਆ ਹੋ ਹੀ ਰਿਹਾ ਹੈ ਮਾਤਾ ਕੌਲਾਂ ਜੀ ਮਿਸ਼ਨ ਹੌਸਪਿਟਲ ਵਿੱਚ। ਨਾਲ ਦੇ ਨਾਲ ਜੇ ਗੱਲ ਕਰ ਲਈਏ, ਹੁਣ ਉਹਨਾਂ ਦੇ ਘਰ ਤੋਂ ਅਗਰ ਪੇਸ਼ੈਂਟ ਨੂੰ ਹਸਪੀਟਲ ਤੱਕ ਪਹੁੰਚਣ ਵਿੱਚ ਕੋਈ ਜ਼ਿਆਦਾ ਸਵੀਅਰ ਪ੍ਰੋਬਲਮ ਹੈ, ਤਾਂ ਇਹ ਐਂਬੂਲੈਂਸ ਉਹਨਾਂ ਦੀ ਜਾਨ ਵੀ ਬਚਾਏਗੀ। ਤੁਸੀਂ ਵੇਖਦੇ ਰਹੋ ਪੰਜਾਬ ਕੇਸਰੀ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਕਰਨਾ, ਕਿਉਂਕਿ ਇਸ ਵਿੱਚ ਲੋਕਾਂ ਦੀ ਜਾਨ ਬਚਾਉਣ ਦਾ ਇੱਕ ਸੁਨੇਹਾ ਹੈ, ਮਾਨਵਤਾ ਨੂੰ ਜਗਾਉਣ ਦਾ ਇੱਕ ਸੁਨੇਹਾ ਹੈ, ਤਾਂ ਕਿ ਅਸੀਂ ਸਾਰੇ ਵੀ ਜੋ ਹੋ ਸਕੇ, ਜਿੰਨਾ ਹੋ ਸਕੇ, ਮਾਨਵ ਸੇਵਾ ਵਿੱਚ ਆਪਣਾ ਹਿੱਸਾ ਜ਼ਰੂਰ ਪਾਈਏ। ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਹੈ ਤੁਹਾਡੇ ਦਿਲ ਦੀ ਧੜਕਣ।